ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਵੱਲੋਂ ਭਾਜਪਾ ਤੇ ਪਟਿਆਲਾ ਤੋਂ ਭਾਜਪਾ ਦੀ ਉਮੀਦਵਾਰ parneet kaur ਦੇ ਖਿਲਾਫ ਬਟਾਲਾ gurdaspur ਵਿੱਚ ਰੋਸ ਮਾਰਚ ਕੱਢਦੇ ਹੋਏ ਭਾਜਪਾ ਤੇ parneet kaur ਦੇ ਪੁਤਲੇ ਫੂਕੇ ਗਏ। ਕਿਸਾਨਾਂ ਨੇ ਦੱਸਿਆ ਕਿ ਬੀਤੇ ਦਿਨੀ ਪਟਿਆਲਾ 'ਚ parneet kaur ਦੀ ਚੋਣ ਮੁਹਿੰਮ ਦੌਰਾਨ ਕਿਸਾਨਾਂ ਨਾਲ ਭਾਜਪਾ ਵਰਕਰਾਂ ਦੀ ਹੋਈ ਧੱਕਾ ਮੁੱਕੀ ਦੌਰਾਨ ਇੱਕ ਕਿਸਾਨ ਦੀ ਮੌਤ ਹੋ ਗਈ ਸੀ, ਜਦਕਿ ਉਕਤ ਕਿਸਾਨ ਸਿਰਫ parneet kaur ਕੋਲੋਂ ਸਵਾਲ ਪੁੱਛਣ ਲਈ ਹੀ ਉੱਥੇ ਗਏ ਹੋਏ ਸਨ, ਪਰ ਉਹਨਾਂ ਨਾਲ ਧੱਕਾ ਮੁੱਕੀ ਕੀਤੀ ਗਈ। ਕਿਸਾਨਾਂ ਨੇ ਕਿਹਾ ਕਿ ਕਿਸਾਨ ਦੀ ਮੌਤ ਨੂੰ ਲੈ ਕੇ ਅੱਜ ਪੂਰੇ ਪੰਜਾਬ ਦੇ ਵਿੱਚ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਨੇ ਤੇ parneet kaur ਖਿਲਾਫ ਕੇਸ ਦਰਜ ਕਰਨ ਦੀ ਮੰਗ ਕੀਤੀ ਗਈ ਹੈ। ਕਿਸਾਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਵੀ ਕੀਤੀ ਹੈ। ਕੀ ਕਹਿਣਾ ਉਹਨਾਂ ਦਾ, ਇੱਕ ਵਾਰੀ ਉਹ ਵੀ ਜਾਣ ਲੈਂਦੇ।
ਮਹਾਰਾਣੀ parneet kaur ਜਿਹੜੇ ਕਿ bjp ਦੇ ਉਮੀਦਵਾਰ ਨੇ ਪਟਿਆਲੇ ਤੋਂ, ਉਹਨਾਂ ਦਾ ਪੁਤਲਾ ਹੈ, ਨਾਲ ਮੋਦੀ ਸਾਹਿਬ ਦਾ। ਇਹ ਇਸ ਕਰਕੇ ਸਾੜ ਰਹੇ ਹਾਂ ਕਿ ਜਿਹੜਾ ਪਟਿਆਲੇ ਦੇ ਵਿੱਚ ਆ 2 ਦਿਨ ਪਹਿਲਾਂ ਇਹਨਾਂ ਸਾਡੇ ਕਿਸਾਨ ਨੂੰ ਸ਼ਹੀਦ ਕੀਤਾ ਔਰ ਉਹਦਾ ਜਿਹੜਾ ਪਰਚਾ ਵੀ 302 ਦਾ ਪਰਚਾ ਵੀ ਨਹੀਂ ਅਜੇ ਤੱਕ ਕੱਟਿਆ ਗਿਆ, ਨਾ ਉਹਨੂੰ ਅਰੈਸਟ ਕੀਤਾ ਗਿਆ ਔਰ ਨਾ ਹੀ ਇਹਦੇ ਵਿੱਚ ਵੇਖੋ parneet kaur ਜਿਹੜੇ ਇਹਨਾਂ ਦੀ ਸਾਜ਼ਿਸ਼ ਆ ਪੂਰੀ, ਕਿਉਂਕਿ ਪਹਿਲਾਂ ਇਹਨਾਂ ਦੇ ਬੰਦਿਆਂ ਨੇ ਕਿਹਾ ਕਿ ਅਸੀਂ ਪਿੰਡਾਂ ਦੇ ਵਿੱਚ ਲੈ ਕੇ ਆਵਾਂਗੇ, ਸਾਨੂੰ ਡੱਕ ਲਓ, ਇਹੋ ਜਿਹੀਆਂ ਗੱਲਾਂ ਕੀਤੀਆਂ। ਫਿਰ ਉੱਥੇ ਧੱਕਾ ਮੁੱਕੀ ਜੋ ਵੀ ਉੱਥੇ ਉਕਸਾਇਆ ਕਿਸਾਨਾਂ ਨੂੰ, ਧੱਕਾ ਮੁੱਕੀ ਦੌਰਾਨ ਜਦੋਂ ਉਹਦੇ ਧੱਕਾ ਵੱਜਾ ਤੇ ਉਹ ਡਿੱਗਣ ਨਾਲ ਬੰਦਾ ਮਰਿਆ। ਤੇ ਇਹ ਆਪਾਂ ਆਪਣੇ ਸ਼ਹੀਦ ਨੂੰ ਇਨਸਾਫ ਦਿਵਾਉਣ ਲਈ ਕੱਲ੍ਹ ਦੀ ਇੱਕ ਛੋਟੀ ਜਿਹੀ ਗੱਲ ਤੇ ਅੱਜ ਬੰਦਿਆਂ ਨੂੰ ਕਹਿ ਕੇ ਤੇ ਅੱਜ parneet kaur ਤੇ bjp ਤੇ ਨਰਿੰਦਰ ਮੋਦੀ ਦਾ ਪੁਤਲਾ ਫੂਕ ਰਹੇ। ਨਹੀਂ, ਇਹ ਸਾਡੀ ਯੂਨੀਅਨ ਪੂਰੇ ਪੰਜਾਬ 'ਚ ਹੀ ਫੂਕੇਗੀ ਇਹ ਪੁਤਲੇ ਅੱਜ, ਇਕੱਲੇ ਬਟਾਲੇ 'ਚ ਨਹੀਂ, ਪੂਰੇ ਪੰਜਾਬ 'ਚ ਸਾਡੀ ਯੂਨੀਅਨ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦਾ ਪ੍ਰੋਗਰਾਮ ਹੈ। ਕਿਉਂਕਿ ਦੇਖੋ ਇਹ ਤਾਂ ਮਾਹੌਲ ਬਹੁਤਾ ਹੀ ਮਾੜਾ ਬਣ ਗਿਆ ਨਾ ਕਿ ਪਿੰਡਾਂ ਦੇ ਵਿੱਚ ਜੇ ਸਾਡੇ ਉਮੀਦਵਾਰ ਆਉਂਦੇ ਨੇ, ਜਿਨ੍ਹਾਂ ਇਲੈਕਸ਼ਨ ਲੜਨੀ ਆ, ਜਿਨ੍ਹਾਂ ਨੇ ਸਾਡੇ MP ਬਣ ਕੇ ਉੱਥੇ ਜਾ ਕੇ ਸਾਡੀ ਆਵਾਜ਼ ਚੁੱਕਣੀ ਆ, ਉਹਨਾਂ ਨੂੰ ਆਪਾਂ ਆਪਣੀ ਦੁੱਖ ਤਕਲੀਫ ਆਪਾਂ ਕੁਝ ਦੱਸ ਵੀ ਨਹੀਂ ਸਕਦੇ। ਉਹ ਨਾਲ ਪੁਲਿਸ ਨਾਲ ਬਾਊਂਸਰ ਲੈ ਕੇ ਅਸੀਂ ਘੁਮਾਣ ਵੀ ਆ ਪਿੱਛੇ ਜੇ ਕੀਤਾ ਵਿਰੋਧ ਹੁਸ਼ਿਆਰਪੁਰ ਵਾਲੇ ਉਮੀਦਵਾਰ ਦਾ ਇਹਨਾਂ ਦੇ, ਤੇ ਨਾਲ 15-20 ਬਾਊਂਸਰ ਨਾਲ ਪੁਲਿਸ ਨਾਲ, ਇਹ ਕੋਈ ਕੀ ਮਾਹੌਲ ਹੀ ਬਹੁਤ ਇਹਨਾਂ ਨੇ ਖਰਾਬ ਕਰਤਾ। ਇਹ ਮਾਹੌਲ ਨੂੰ ਠੀਕ ਕਰਨਾ ਚਾਹੀਦਾ ਇਹਨਾਂ ਨੂੰ, ਕਿਉਂਕਿ ਸਵਾਲ ਪੁੱਛਣ ਦਾ ਤਾਂ ਹੱਕ ਹਰ ਇੱਕ ਨੂੰ ਹੈਗਾ ਨਾ। ਜੇ ਇਹਨਾਂ ਨੇ ਸਾਡੀ ਨੁਮਾਇੰਦਗੀ ਕਰਨੀ ਆ ਤੇ ਫਿਰ ਅਸੀਂ ਸਵਾਲ ਕਿਉਂ ਨਹੀਂ ਪੁੱਛ ਸਕਦੇ? ਜੇ ਅਸੀਂ ਪੁੱਛਦੇ ਹਾਂ ਤਾਂ ਫਿਰ ਇਹ ਸਾਨੂੰ ਮਾਰਨ 'ਤੇ ਆ ਗਏ ਨੇ ਵੀ ਮਾਰ ਹੀ ਦੇਣੇ ਬੰਦੇ, ਫਿਰ ਇਹ ਬਹੁਤ ਮਾੜੀ ਗੱਲ ਆ।
ਮੇਰਾ ਨਾਮ ਬਚਨ ਸਿੰਘ, ਸੀਨੀਅਰ ਮੀਤ ਪ੍ਰਧਾਨ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ, ਜ਼ਿਲ੍ਹਾ gurdaspur. ਇਹੋ ਹੀ ਆ ਜਿੱਦਾਂ ਕਿ ਦੱਸਿਆ ਪ੍ਰਧਾਨ ਜੀ ਨੇ ਵੀ ਇਹ ਅਸੀਂ ਤਾਂ ਕਿਸਾਨ ਤੇ ਸ਼ਾਂਤਮਈ ਆਪਣੀਆਂ ਮੰਗਾਂ ਵਾਸਤੇ ਇਹਨਾਂ ਨੂੰ ਸਵਾਲ ਕਰਦੇ ਆ। ਜਿਹੜੇ ਲੀਡਰ ਆਉਂਦੇ ਆ, ਸਾਡਾ ਸਵਾਲ ਕਰਨਾ ਫਰਜ਼ ਆ ਵੀ ਸਾਡੀਆਂ ਡਿਮਾਂਡਾਂ ਆ ਜਾਂ ਪਿੱਛੇ ਜਿਹੜੀਆਂ ਮੰਨੀਆਂ ਉਹ ਹੱਲ ਨਹੀਂ ਹੋਈਆਂ। ਪਰ ਇਹ ਜਿਹੜੇ ਆਉਂਦੇ ਆ ਬਾਹਰ ਪਿੰਡਾਂ ਦੇ ਵਿੱਚ, ਅਸੀਂ ਤੇ ਆਪਣੇ ਸਵਾਲ ਕਰਨੇ ਆ ਸ਼ਾਂਤਮਈ, ਇਹ ਨਾਲ ਗੁੰਡੇ ਲੈ ਕੇ ਆਉਂਦੇ ਆ, 10-10 20-20 ਇਹਨਾਂ ਦੇ ਨਾਲ ਗੁੰਡੇ ਆ, ਨਾਲ ਪੁਲਿਸ ਆ, ਤੇ ਨਾਲ ਇਹ ਕਹਿੰਦੇ ਆ ਵੀ ਅਸੀਂ ਆਵਾਂਗੇ, ਸਾਨੂੰ ਡੱਕ ਕੇ ਦੱਸਿਓ।
ਅਸੀਂ ਤੇ ਇਹ ਗੱਲ ਕਹਿੰਦੇ, ਸਵਾਲ ਕਰਦੇ ਹਾਂ ਵੀ ਜੇ ਅਸੀਂ ਦਿੱਲੀ ਨੂੰ ਜਾਂਦੇ ਹਾਂ, ਤੁਸੀਂ ਰਾਹ ਦੇ ਵਿੱਚ ਕਿੱਲ ਗੱਡੇ ਆ, ਕੰਧਾਂ ਕੱਢੀਆਂ ਆ, ਕੀ ਅਸੀਂ ਪਾਕਿਸਤਾਨੀ ਹਾਂ? ਦਿੱਲੀ ਸਾਡੀ ਪੰਜਾਬ ਦੀ ਰਾਜਧਾਨੀ ਨਹੀਂ? ਅਸੀਂ ਦਿੱਲੀ ਜਾ ਨਹੀਂ ਸਕਦੇ? ਜਾਂ ਅਸੀਂ ਜਿਹੜੀਆਂ ਸਾਡੀਆਂ ਮੰਗਾਂ ਉੱਥੇ ਮੰਨੀਆਂ 13 ਮਹੀਨੇ ਬਹਿ ਕੇ, ਉਹ ਮੰਗਾਂ ਲਾਗੂ ਨਹੀਂ ਕੀਤੀਆਂ, ਉਹਨਾਂ ਬਾਰੇ ਅਸੀਂ ਇਹਨਾਂ ਨੂੰ ਸਵਾਲ ਕਰ ਸਕਦੇ ਹਾਂ, ਕਿਉਂਕਿ ਇਹ ਵੀ ਮੈਂਬਰ ਪਾਰਲੀਮੈਂਟ ਰਹੀ ਆ ਪਹਿਲੇ ਵੀ। ਇਹਨੂੰ ਅਸੀਂ ਸਵਾਲ ਕਰਨਾ, ਅਸੀਂ ਪੁੱਛਣਾ ਵੀ ਤੁਹਾਂ ਕੀ ਸਾਡੇ ਕਿਸਾਨਾਂ ਵਾਸਤੇ ਉੱਥੇ ਸਵਾਲ ਉਠਾਏ? ਇਹ ਉਹ ਗੱਲ ਦਾ ਜਵਾਬ ਤੇ ਆਹ ਮੰਗਣੇ ਆ, ਕਿਉਂਕਿ 5 ਸਾਲ ਇਹਨਾਂ ਫਿਰ ਜਾ ਕੇ ਸਾਡੇ ਉੱਤੇ ਰਾਜ ਕਰਨਾ ਆ। ਤੇ ਜਦੋਂ ਅਸੀਂ ਸਵਾਲ ਕਰਦੇ ਹਾਂ ਤੇ ਇਹਨਾਂ ਨੂੰ ਪਤਾ ਨਹੀਂ ਸ਼ਾਂਤਮਈ ਕਿਸਾਨਾਂ 'ਤੇ ਪ੍ਰਦਰਸ਼ਨ ਕਰਦਿਆਂ ਕੀ ਡਰ ਪੈ ਜਾਂਦਾ ਆ। ਇਹ ਨਾਲ ਫੋਰਸਾਂ, ਨਾਲ ਗੁੰਡਾਗਰਦੀ ਲੈ ਕੇ ਤੇ ਨਾਲ ਚੈਲੰਜ ਕਰਦੇ ਆ ਵੀ ਅਸੀਂ ਆਵਾਂਗੇ, ਤੁਸੀਂ ਸਾਨੂੰ ਡੱਕ ਕੇ ਦਿਖਾਇਓ। ਜੇ ਇਹਨਾਂ ਨੇ ਤੇ ਵੋਟਾਂ ਲੈਣੀਆਂ ਸਾਡੇ ਕੋਲੋਂ ਕਿ ਸਾਡੇ ਕੋਲੋਂ ਗੁੰਡਾਗਰਦੀ ਕਰਕੇ ਸਾਨੂੰ ਕੁੱਟਣਾ ਆ, ਸਾਡੇ 'ਤੇ ਰਾਜ ਕਰਨਾ ਆ। ਇਸ ਕਰਕੇ ਅਸੀਂ ਇਹਨਾਂ ਦੇ ਬਿਲਕੁਲ ਜੀ ਇੱਥੇ ਵੀ ਅੱਤਿਆਚਾਰ ਹੋ ਰਿਹਾ। ਤੇ ਜੇ ਬਾਰਡਰਾਂ 'ਤੇ ਹੀ ਗਏ ਆ ਤਾਂ ਉੱਥੇ ਅੱਗੇ ਕਿੱਲ ਕੱਢ ਕੇ, ਕੰਧਾਂ ਕਰਕੇ ਤੇ ਸਿੱਧੀਆਂ ਗੋਲੀਆਂ ਮਾਰੀਆਂ ਗਈਆਂ ਨੇ। ਹੁਣ ਵੀ ਕਿਸਾਨ ਨੂੰ ਧੱਕਾ ਮਾਰ ਕੇ, ਗਾਲਾਂ ਕੱਢ ਕੇ ਤੇ ਉਹਨੂੰ ਸੁੱਟਿਆ ਗਿਆ। ਜਦੋਂ ਉਹਦੇ ਸੱਟ ਲੱਗੀ ਆ, ਉਹਦੀ ਮੌਤ ਹੋ ਗਈ ਆ। ਤੇ ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਤੇ ਇਹਨਾਂ ਨੂੰ ਅਸੀਂ ਕਹਿੰਦੇ ਹਾਂ ਵੀ ਜਦੋਂ ਤੁਹਾਨੂੰ ਪਤਾ ਤੁਹਾਡਾ ਵਿਰੋਧ ਹੈ, ਸਾਡੇ ਸਵਾਲਾਂ ਦੇ ਜਵਾਬ ਦੇ ਦਿਓ। ਸ਼ਾਂਤਮਈ ਅਸੀਂ ਪ੍ਰਦਰਸ਼ਨ ਕਰਨੇ, ਸਾਡੇ ਸਵਾਲਾਂ ਦੇ ਜਵਾਬ ਦਿਓ।